ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ? ਅਸੀਂ ਸਾਰੇ ਠੀਕ ਠਾਕ ਹਾਂ ਤੇ ਅਸੀਂ ਅੱਜ ਚੱਲੇ ਹਾਂ ਜੀ। ਇਹ ਸਾਡੀ ਸਾਰੀ ਫੈਮਿਲੀ, ਬੱਚਾ ਪਾਰਟੀ, ਇੱਧਰ ਸਾਰੇ ਕੁਝ ਮੈਂਬਰ ਸਾਡੇ। ਦਾਦੀ ਮੰਮਾ ਜੀ ਨੂੰ ਬੈੱਡ ਦਿੱਤਾ, ਪਿੱਛੇ ਦਾਦੀ ਮੰਮਾ ਜੀ ਬੈੱਡ ਤੇ ਆ। ਇਹ ਸਾਡਾ ਛੋਟਾ ਬੱਚਾ, ਇਹ ਥੋੜਾ ਜਿਹਾ ਸਿੱਕ ਹੋਏ ਆ ਬੱਚੇ ਸਾਡੇ, ਪਰ ਫਿਰ ਵੀ ਆਪਾਂ ਲੈ ਕੇ ਚੱਲੇ ਆ ਇਹਨਾਂ ਨੂੰ ਨਾਲ। ਤੇ
ਮੰਮਾ।
ਹੋ ਗਿਆ। ਤੇ ਹੁਣ ਅਸੀਂ ਵਿੱਚ ਸਾਨੂੰ ਇੱਕ ਫੰਕਸ਼ਨ ਆ ਗਿਆ, ਆਪਾਂ ਛੋਟਾ ਜਿਹਾ ਇੱਕ ਫੰਕਸ਼ਨ ਅਟੈਂਡ ਕਰਨਾ ਹੈ ਜਲੰਧਰ। ਚਲੋ ਸਭ ਤੋਂ ਪਹਿਲਾਂ ਤਾਂ ਅਸੀਂ ਉੱਥੇ ਜਾਣਾ ਆ, ਜਪਪ੍ਰੀਤ ਦੀ ਮਾਸੀ ਦੇ ਘਰ ਜਾਣਾ ਹੈ ਨਾ ਜਪਪ੍ਰੀਤ? ਅਸੀਂ ਜਾਣਾ ਮਾਸੀ ਦੇ ਘਰ। ਤੇ ਚਲੋ।
ਸੋ ਇੱਥੇ ਕਾਫੀ ਚੱਲ ਰਹੀ ਹੈ, ਨਿਕਲੇ ਹਜੇ ਆਪਾਂ ਹੈ ਨਹੀਂ, ਇਹਨਾਂ ਨੂੰ ਪਹਿਲਾਂ ਭੁੱਖ ਲੱਗ ਗਈ।
ਹਾਂ, ਕਿਹੜੇ ਹਿਸਾਬ ਨਾਲ ਪੀਣਾ?
ਇਹਨੂੰ ਮੂੰਹ ਲਾਓ।
ਜੂਠੀ ਤੇਰੀ ਕਿਲੋ ਇਹਨੂੰ?
ਮੇਰੀ ਜੂਠੀ ਜੇ।
ਨਹੀਂ ਨਹੀਂ, ਤੇਰੀ ਨਹੀਂ ਜੂਠੀ ਬਾਜੀ।
ਆ ਇੱਧਰ ਦੋ ਜਣੇ, ਇੱਧਰ ਇਹ ਇਕੱਲੇ ਹੀ ਬੈਠੇ ਆ।
ਕੋਈ ਨਹੀਂ, ਪੀ ਲੋ ਇਦਾਂ ਹੀ।
ਆਪਣਾ ਸਮਾਨ ਲੈ ਕੇ।
ਸੱਚੀ ਹੈ।
ਇਹ ਸਾਰੀ ਆ ਮਾਇਆ।
ਮੇਨ ਚੀਜ਼। ਇੱਧਰ ਸਾਡੇ ਭੂਜੀ ਜੀ ਬੈਠੇ ਨੇ, ਇੱਧਰ ਸਾਡਾ ਬਿੱਲੂ ਬੈਠਾ ਆ।
ਫਿਰ ਮੰਮਾ ਨੇ ਮੇਰੀ ਮੰਚ ਖਾ ਲਈ।
ਇੱਧਰ ਤਿਗੜਾ, ਇੱਧਰ ਚੱਪੜੀ, ਇੱਧਰ ਫੱਤਾ, ਇੱਧਰ ਦਾਦੀ ਮਮਾ ਤੇ ਇੱਥੇ ਸਾਡਾ ਗੁੱਗਲੂ ਸੁੱਤਾ ਪਿੱਛੇ ਤੇ ਇੱਧਰ
ਰਗੜੀ।
ਅਜੇ ਅਸੀਂ ਬਾਬਾ ਬਕਾਲੇ ਪਹੁੰਚੇ ਆ ਤੇ ਇਹਨਾਂ ਨੂੰ ਭੁੱਖ ਵੀ ਲੱਗੀ ਸਾਰਿਆਂ ਨੇ, ਸਭ ਨੇ ਪੈਕਟ ਖੋਲ ਕੇ ਇੱਕ ਵਾਰੀ ਖਾ ਪੀ ਲਿਆ। ਸਾਰਿਆਂ ਨੂੰ ਭੁੱਖ ਲੱਗਦੀ, ਬੜੀ ਬੜੀ ਭੁੱਖ ਲੱਗਦੀ ਆ। ਹਾਂਜੀ। ਸ਼ਾਨੂ ਵਿਚਾਰਾ ਬਿਮਾਰ ਆ।
ਵੀ ਕਰਦੀ ਨਹੀਂ ਆ, ਬਾਅਦ ਚੋਂ ਚਿਊ ਨਹੀਂ ਕਰਦੀ ਹੈਗੀ, ਸਿੱਧਾ ਇੱਥੇ ਲੈ ਜਾਂਦੀ ਆ, ਪਤਾ ਨਹੀਂ ਫਿਰ ਉਹ ਤੋਂ ਬਾਅਦ
ਬਾਅਦ ਚ ਵਾਪਸ ਚਾਰ ਚੰਬਲ।
ਇਸੇ ਲਈ ਤੁਸੀਂ ਦੇਖਿਆ ਹੋਣਾ ਇੱਥੇ ਤਾਂ ਕਰਦੀ ਰਹਿੰਦੀ ਆ।
ਜਦੋਂ ਖਾਣਾ ਨਾ
ਮੰਮੀ ਜੀ ਉਹ ਬੈੱਡ ਤੇ ਬੈਠੇ ਪਿੱਛੇ।
ਜਾ ਵਾਪਸ ਅੱਗੇ ਚਲ ਜਾਓ। ਅੱਗੇ ਚੱਲ ਜਾਓ ਵਾਪਸ।
ਚਲੋ ਸੌ ਦੇ ਦਿਓ ਇਹਨੂੰ ਜਗ੍ਹਾ ਇੱਥੇ ਸੌਣ ਲਈ ਥੋੜੀ ਜੀ।
ਅੱਛਾ, ਤੇਰੇ ਤੇ ਧਿਆਨ ਰੱਖਣ ਦੀ ਨਾ।
ਤੇ ਹੋਰ ਆਪਣਾ ਕੀ ਕਹਿੰਦੇ ਨੇ, ਨਕਸ਼ਾ ਦਿੱਤਾ ਕਿ ਸਰਦਾਰ ਨੇ?
ਇਹ ਲਫਾਫਾ ਨਾਲ ਹੀ ਰੱਖੀ।
ਬੰਨੇ ਆ ਲੈਟਰਿਨ ਬਾਥਰੂਮ।
ਲਿਫਾਫੇ ਵਿੱਚ ਕੁਰਕੁਰੇ ਖੁੱਲੇ ਜੇ।
ਹਾਏ ਹਾਏ, ਅਜੇ ਅਸੀਂ ਜਲੰਧਰ ਨਹੀਂ ਪਹੁੰਚੇ, ਇਹਨਾਂ ਨੂੰ ਭੁੱਖ ਲੱਗ ਗਈ ਹੈ ਸਾਰਿਆਂ ਨੂੰ।
ਜਦੋਂ ਮੈਂ ਤੈਨੂੰ ਵੀ ਦਿੱਤੇ।
ਆਹੋ, ਚਲੋ 4 ਦਿਨ ਪਹਿਲਾਂ ਉਹ ਕਰ ਲਓ ਤੇ ਉਸ ਤੋਂ ਬਾਅਦ ਇਹਨੂੰ ਸ਼ੁਰੂ ਕਰਾ ਦਿਓ ਉੱਧਰ ਦੂਜੇ ਬੰਨੇ। ਆਹੋ, ਉਹ ਫਿਰ ਹੌਲੀ ਹੌਲੀ ਇੱਧਰ ਚੱਲੀ ਜਾਊਗਾ।
ਜੇ ਆਪਾਂ ਪਹਿਲੇ ਸਟਾਪ।
ਹਾਂਜੀ, ਉਹੀ ਉਹੀ।
ਇੱਥੇ ਕੋਈ ਫੰਕਸ਼ਨ ਆ।
ਦੀਦੀ।
ਇੱਥੇ ਹੀ ਆ?
ਪਰਸ 'ਚ ਪਰੌਂਠਾ ਕੱਢ ਲਿਆ ਇੱਕ।
ਪਰੌਂਠੀ ਕੱਢੋ ਵੀ।
ਇਹ ਵੇਖ ਲਓ, ਉਹੀ ਬੰਦੇ ਕਿ ਹੋਰ ਕੋਈ।
ਹਾਂਜੀ।
ਪੁੱਛੋ ਰਾਵੇ, ਇਹੀ ਆ।
ਦੀਦੀ, ਕੱਢ ਲਿਓ।
ਇਹੀ ਹੈ।
ਡੈਡੀ ਨੂੰ ਵੇਖ ਲਿਆ ਉਹਦੇ। ਮੈਂ ਕਿਹਾ ਪਰੌਂਠੀ ਕੱਢ ਲਿਓ।
ਚਲੋ ਫਿਰ ਉਤਰੋ ਜੀ।
ਸਾਰੇ ਕਹਿੰਦੇ।
ਇਹ ਸਲਾਹ ਕਰਕੇ ਕੱਪੜੇ ਪਾਏ ਅੱਜ ਤੁਸੀਂ? ਸੂਟ ਸਲਾਹ ਕਰਕੇ ਪਾਏ ਲੱਗਦੇ।
ਪਰ ਮੈਨੂੰ ਸੁਪਨਾ ਆ ਗਿਆ ਕਿ ਉਹਨਾਂ ਨੇ ਪੀਲੇ ਪਾਣੇ, ਮੈਂ ਵੀ ਪੀਲੇ ਹੀ ਪਾ ਲਾਂ।
ਚਲੋ।
ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਹੋ ਜਨਾ ਕੀ ਸ਼ੋਭਾ ਬਾਣੀ, ਨਾਮ ਇਹ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਹੁਣ ਚਾਹ ਪਾਣੀ ਪੀਂਦੇ ਆ ਸਾਰੇ ਜਣੇ।
ਸੇਵਕ ਕੀ ਅਰਦਾਸ ਪਿਆਰੀ, ਸੇਵਕ ਕੀ ਅਰਦਾਸ ਪਿਆਰੀ। ਸੇਵਕ ਕੀ ਅਰਦਾਸ ਪਿਆਰੀ, ਸੇਵਕ ਸੇਵਕ ਕੀ ਅਰਦਾਸ ਪਿਆਰੇ।
ਨਾਮ ਕੀ ਇਹਦਾ?
ਚੀਕੂ।
ਹੈਂ?
ਚੀਕੂ।
ਲੈ ਲਓ, ਚੀਕੂ ਲੈ ਲਓ।
ਨਹੀਂ।
ਚੱਲ ਸ਼ਾਨ ਆ ਜਾ ਪੁੱਤ, ਪਰੌਂਠੀ ਖਾ ਲਾ। ਸਾਵਲ, ਚੀਕੂ ਨੂੰ ਮਿਲ ਲੈਣਾ ਸੀ। ਆ ਚੀਕੂ।
ਸੁਖੀ ਬਸੈ।
ਪਕੌੜੇ ਛਕ ਕੇ ਪਰੌਂਠੀ ਖਾਣ ਡਏ ਓ?
ਨਹੀਂ, ਸ਼ਾਨ ਨੂੰ ਖਵਾਉਣ ਡਈ।
ਸੇਵਕ ਸੇਖ ਸਭੈ, ਸੇਵਕ ਸੇਖ ਸਭੈ ਕਰਤਾਰਾ।
ਮੈਨੂੰ ਕਹਿੰਦੇ ਮੈਂ ਪਰੌਂਠੀ ਨਹੀਂ ਖਾਣ ਡਈ ਤੇ ਪਰੌਂਠੀ ਛਕਣ ਡਏ ਆ। ਛਕ ਲਈ?
ਸ਼ਾਨ ਦੀ ਵੱਧ ਗਈ, ਉਹ ਮੈਂ ਖਾ ਲੈਣ ਲੱਗੀ ਆ।
ਮੈਂ ਤੇ ਪਹਿਲਾਂ ਹੀ ਕਿਹਾ ਸੀ, ਮੈਂ ਤੁਸੀਂ ਛਕਣ ਲੱਗੇ ਹੋ।
ਜੋ ਲੈਣਾ ਦੱਸ,
ਛਕੀ ਜਾਓ, ਛਕ। ਹਾਂਜੀ, ਲੈਣ ਗਏ ਕੌਫੀ। ਲਓ ਜੀ, ਕੌਫੀ ਲੈ ਲਈ ਭਾਬੀ ਜੀ ਨੇ। Thank you.
ਨਹੀਂ, ਨਹੀਂ।
ਗੁਰਸ਼ਾਨ ਬਿਮਾਰ ਆ, ਸਾਰੇ ਉਹਨੂੰ
ਵੱਡੇ ਵੱਡੇ ਕੱਟੇ ਉਹਨਾਂ ਨੇ ਗੋਭੀ ਵਾਲੇ ਵੀ, ਜਦੋਂ ਅਸੀਂ ਖਾ ਰਹੇ ਸੀ ਨਾ, ਬਹੁਤ ਛੋਟੇ ਛੋਟੇ, ਨਿੱਕੇ ਨਿੱਕੇ ਪੀਸ। ਉਹ ਤੂੰ ਕਿਹਾ ਮੈਨੂੰ, ਪਹਿਲਾਂ ਤੂੰ ਕਿਹਾ ਸੀ।
ਕਿਆ ਨਹੀਂ ਗਤ ਤੇਰੇ ਸਾਚੇ ਸਾਹਿਬਾ, ਸਾਚੇ ਸਾਹਿਬਾ। ਕਿਆ ਨਹੀਂ ਘਰ ਤੇਰੇ ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ। ਕਿਆ ਨਹੀਂ ਘਰ ਤੇਰੇ ਸਾਚੇ ਸਾਹਿਬਾ, ਸਾਚੇ ਸਾਹਿਬਾ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬਾ।
ਚਲਿਏ।
ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ।
ਮੰਮੀ ਅਜੇ ਕਾਫੀ, ਕੁਛ ਨਹੀਂ।
ਤੂੰ ਭਾਵਨਾ ਹੱਥ ਕਰਕੇ ਇੱਕ ਵਾਰ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਜਾ। ਜਦੋਂ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਵੇਂਗਾ, ਫਿਰ ਪਾਤਸ਼ਾਹ ਜੀ ਆਖਦੇ ਨੇ, ਤੁਮਰੀ ਸ਼ਰਨ ਤੁਮਾਰੀ ਆਸਾ।
ਇਹ ਭਾਜੀ ਕਾਫੀ ਲੈ, ਹਾਂਜੀ, ਕਾਫੀ ਪੀ ਰਹੇ ਨੇ। ਪ੍ਰਤਾਪ ਭਾਜੀ ਕਾਫੀ ਪੀ ਰਹੇ ਨੇ ਜੀ।
ਨਾਨਕ ਭਾਵਨਾ ਹੱਥ ਕਰਕੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰ।
ਚਲੋ, ਚਲੋ।
ਉਹ ਅਕਾਲ ਪੁਰਖ ਸਤਿਗੁਰੂ ਜੀ ਤੇਰੀ ਅਰਦਾਸ ਆਪੇ ਪੂਰੀ ਕਰਨਗੇ।
ਚਲੇ ਗਏ ਸਾਰੇ ਜਣੇ। ਇੱਧਰ ਪਤਾ ਨਹੀਂ ਭਾਜੀ ਕੀ ਗੱਲਾਂ ਕਰਨ ਡੇ ਮੰਮੀ ਨਾਲ। ਰਸਤੇ ਦੀ ਗੱਲਬਾਤ ਲੱਗਦਾ ਕੋਈ ਹੋਣ ਡਈ ਆ। ਤਿਆਰ ਨੇ ਸਾਰੇ ਜਣੇ, ਬੈਠ ਗਏ ਨੇ, ਚੱਲਦੇ ਆ ਹੁਣ।
ਮੈਂ ਕੱਢਣ ਡਈ, ਮੈਂ ਕਿਹਾ
ਮੈਂ ਉਹੀ ਦੇਖ ਰਹੀ ਸੀ, ਮੈਂ ਕਿਹਾ ਪਤਾ ਨਹੀਂ ਬਾਕੀ ਸਾਰੇ ਕਿਤੇ, ਮੈਂ ਕਿਹਾ ਮੈਨੂੰ ਲੱਗਦਾ ਭਾਬੀ ਜੀ ਹੁਣੀ ਉੱਥੇ ਰਹਿ ਗਏ ਆ।
ਲੇਟ ਹੋਣ ਡੇ ਆ, ਮੈਂ ਤਾਂ ਕਿਹਾ ਸੀ ਕਿ ਚਲੋ ਨਿਕਲੀਏ ਹੁਣ ਛੇਤੀ ਛੇਤੀ।
ਸਿਰਫ ਪ੍ਰਤਾਪ ਭਾਜੀ ਉੱਥੇ ਰਹਿ ਗਏ, ਬਾਕੀ ਸਾਰੇ ਜਣੇ ਆ ਗਏ। ਚਲੋ।
ਕੋਈ ਨਹੀਂ, ਉਹਨਾਂ ਆ ਜਾਣਾ।
ਹੁਣ।
ਓ ਸੌਰੀ, ਬੈਠੋ ਤੁਸੀਂ ਆਪਣੀ ਸੀਟ ਤੇ। ਲਓ ਜੀ, ਹੁਣ ਆਪਾਂ ਇਹ ਵਲੌਗ ਇੱਥੇ ਸਮਾਪਤ ਕਰਦੇ ਹਾਂ ਤੇ ਹੁਣ ਆਪਾਂ ਸੈਟਿੰਗ ਕਰਨ ਲੱਗੇ ਬੈਠਣ ਦੀ, ਫੇਰ ਗਰਮੀ ਲੱਗਣ ਲੱਗ ਪਈ ਆ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।